ਹਾਂਜੀ ਪਾਪਾ ਜੀ।
ਹਾਂ, ਉਹ ਬੇਟਾ ਠੀਕ ਹੈ?
ਵਧਾਈ ਦਿਓ।
ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਹੈ। ਇੰਡੀਆ ਦਾ ਤੇ ਪਿੰਡ ਦਾ ਸਾਰੇ ਦਾ ਨਾਂ ਰੋਸ਼ਨ ਕੀਤਾ ਤੇ ਸਾਰੇ ਖੁਸ਼ੀ ਮਨਾ ਰਹੇ ਨੇ ਤੇ ਸਾਰੀ ਪੰਚਾਇਤ ਆ, ਤੇਰਾ ਚਾਚਾ ਸੁਰਿੰਦਰ ਸਿੰਘ ਜੱਜ ਵੀ ਆ ਇੱਥੇ ਬੈਠਾ ਹੈ।
ਸਾਰੇ ਬੈਠੇ।
ਉਹ ਸਾਰੇ ਬੈਠੇ ਨੇ ਸਾਰੇ, ਹੈਂ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਕੀਤਾ ਦੀਦੀ।
ਮਾਤਾ ਨੇ ਕਿਰਪਾ ਕੀਤੀ।
ਤੇ ਹੁਣ ਦੇਖੋ ਨੈਕਸਟ ਈਅਰ ਦੇਖਾਂਗੇ, ਸ਼ਾਇਦ ਆਈਏ, ਪੱਕਾ ਨਹੀਂ।
ਨੈਕਸਟ ਈਅਰ, ਠੀਕ।
ਕੰਮ ਕੀ ਉੱਥੇ?
ਉਹਦੇ ਕੰਮ ਕੀ ਕਰਦੇ ਪਏ ਹੁਣ, ਡਿਊਟੀ?
ਡਿਊਟੀ ਭਾਜੀ ਬਸ ਮੇਰੀ ਹੁਣ ਨਰਸਿੰਗ ਫਿਨਿਸ਼ ਹੋ ਗਈ ਹੈ, ਮੈਂ ਜਨਵਰੀ ਤੋਂ ਨਰਸਿੰਗ ਦਾ। ਹਾਂਜੀ।
ਜੋ ਬੇਟੀ ਹੈ, ਇਹ ਮੇਰੀ ਭਤੀਜੀ ਲੱਗਦੀ, ਮੈਂ ਤਾਇਆ ਲੱਗਦਾ ਉਹਦਾ।
ਕਿੱਦਾਂ ਦਾ ਲੱਗ ਰਿਹਾ ਅੱਜ ਲੈਫਟੀਨੈਂਟ ਬਣ ਕੇ?
ਬਹੁਤ ਖੁਸ਼ੀ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਜ਼ਿਆਦਾ।
ਪੂਰੀ ਪੰਚਾਇਤ, ਪਿੰਡ ਵਾਸੀ ਵਧਾਈ ਦੇਣ ਆਏ ਆ।
ਸਾਰੇ ਸਾਰੇ ਬੜੀ ਖੁਸ਼, ਸਾਰਾ ਪਿੰਡ ਹੀ ਬਹੁਤ ਖੁਸ਼ੀ ਮਨਾ ਰਿਹਾ, ਸਾਰਾ ਇਲਾਕਾ, ਪਿੰਡ ਨਹੀਂ, ਪੂਰਾ ਇਲਾਕਾ ਹੀ ਮਨਾ ਰਿਹਾ, ਬਹੁਤ ਜ਼ਿਆਦਾ ਖੁਸ਼ੀ।
ਲੜਕੀ ਬਾਰੇ ਦੱਸ ਦਿਓ ਕਿ ਕਿੱਦਾਂ ਉਹਦਾ ਸਫ਼ਰ ਸ਼ੁਰੂ ਹੋਇਆ, ਕਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਅੱਗੇ ਵਧੀ ਹੈ?
ਇਹ 14 ਚ ਗਈ ਸੀ ਬਾਹਰ। ਇਹ ਪਹਿਲਾਂ ਇਹ ਪੁਲ ਤਿਬੜੀ ਆਰਮੀ ਸਕੂਲ ਚ ਪੜ੍ਹਦੀ ਸੀ। 14 ਵਿੱਚ ਨਾ ਪਲੱਸ 2 ਕਰਕੇ ਉਹ ਆਈਲੈਟ ਕਰਕੇ ਤੇ ਮੈਂ ਉੱਥੇ ਹੀ ਆਸਟ੍ਰੇਲੀਆ 'ਚ ਹੀ ਰਹਿੰਦਾ ਸੀ, ਇਹ ਮੇਰੇ ਕੋਲ ਗਈ ਸੀ ਉੱਥੇ। ਸਟਾਰਟਿੰਗ ਇਹਨਾਂ ਦੀ ਅਕਾਊਂਟੈਂਟ ਦੀ ਪੜ੍ਹਾਈ, ਅਕਾਊਂਟੈਂਟ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜ਼ੀਡੈਂਸੀ ਲਈ ਉੱਥੇ।
ਤੇ ਫਿਰ ਇੱਥੋਂ ਤੱਕ ਕਿੱਦਾਂ ਸਫ਼ਰ ਰਿਹਾ?
ਆਰਮੀ ਦਾ ਰੁਝਾਨ ਕਿੱਦਾਂ ਬਣਿਆ?
ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ, ਸਟਾਰਟਿੰਗ ਛੋਟੀ ਹੁੰਦੀ ਡ੍ਰੀਮ ਸੀ।
ਕਾਰਨ?
ਕਾਰਨ ਹੀ ਉਹਦਾ ਡੈਡੀ ਆਰਮੀ 'ਚ ਸੀ, ਜਿਹਨਾਂ ਦੀ ਡੈਥ ਹੋ ਗਈ ਸੀ, ਤੇ ਉਹਦਾ ਕਹਿੰਦਾ ਮੈਂ ਵੀ ਆਰਮੀ 'ਚ ਹੀ ਜਾਣਾ। ਤੇ ਉਹਦਾ ਬੇਟੀ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ, ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ।
ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ?
ਉਹਦੀ ਤਕਰੀਬਨ 20 ਸਾਲ ਦੀ ਨੌਕਰੀ ਕਰਕੇ।
ਕਿਹੜੀ ਪੋਸਟ ਤੇ ਸੀ?
ਇਹ ਹੌਲਦਾਰ, ਹੌਲਦਾਰ।
ਰਿਟਾਇਰ ਹੌਲਦਾਰ ਤੋਂ ਹੋਏ?
ਹੌਲਦਾਰ ਰਿਟਾਇਰ ਹੋਏ।
ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ, ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉੱਥੇ ਉੱਥੇ?
ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ, ਜਿਹਦੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ, ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ।
ਉੱਥੇ ਵੀ, ਆਸਟ੍ਰੇਲੀਆ 'ਚ ਵੀ ਉਹਨਾਂ ਦੀ ਕੋਈ ਸਪੋਰਟ ਹੈਗੀ ਹੈ?
ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ 'ਚ ਹੀ, ਤੇ ਉਹ ਫਿਰ ਮੈਂ ਆਪਣੇ ਕੋਲ ਬੁਲਾਇਆ, ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ, ਮੇਰੇ ਹੋਰ ਵੀ ਜਿਹੜੇ ਸੀ ਨਾ ਮੇਰੇ ਭਤੀਜੇ ਵਗੈਰਾ, ਹੋਰ ਜਿਹੜੇ ਜਿਹੜੇ ਨੇ ਆਈਲੈਟ ਕੀਤੀ 12 ਪਾਸ ਕਰਕੇ, ਤੇ ਉਹ ਮੈਂ ਸਾਰਿਆਂ ਨੂੰ ਕਿ ਆ ਜਾਓ। ਇਸ ਟਾਈਮ ਫੈਮਿਲੀ ਜਿਹੜੀ ਹੈ ਨਾ, ਜੁਆਇੰਟ ਫੈਮਿਲੀ ਹੈ। ਅਸੀਂ ਤਿੰਨ ਭਰਾ, ਇੱਕ ਦਿੱਲੀ ਰਹਿੰਦਾ, ਉਹਦਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਮੇਰਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਸਿਟੀਜ਼ਨ ਹੈ, ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ। ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ, ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ 'ਚ ਹੈ, ਉਹ ਏਅਰ ਫੋਰਸ 'ਚ ਹੈ।
ਲੈਫਟੀਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ, ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ, ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ?
ਨਹੀਂ ਨਹੀਂ, ਉਹ ਅੱਗੇ ਵੱਡੇ ਅਫਸਰ ਬਣੇਗੀ, ਬ੍ਰਿਗੇਡੀਅਰ ਜਨਰਲ ਤੱਕ ਜਾਏਗੀ, ਇੰਟੈਲੀਜੈਂਟ ਹੈ, ਜਾਏਗੀ ਅੱਗੇ ਉਹ।
ਗੁੜੀਆ ਜਿਹੜੀ ਗਈ ਆ, ਉਹ ਗੁਰਪ੍ਰੀਤ ਕੌਰ, ਇੱਥੋਂ ਪਲੱਸ 2 ਕਰਕੇ 2014 'ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ। ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ। ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂਬਰ ਪੰਚਾਇਤ। ਅਤੇ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਅਤੇ ਪੰਜਾਬ ਦਾ ਅਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ। ਅਤੇ ਸ਼ਹੀਦ ਬੀਬੀ ਸੁੰਦਰ ਜੀ NRI youth club ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਅਤੇ ਕਲੱਬ ਵੱਲੋਂ ਉਹਨਾਂ ਦੇ ਆਉਣ 'ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ।
ਜਦੋਂ ਇਹੋ ਜਿਹੀਆਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋਣਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ, ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਹੈ ਜੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲਿਖ ਕੇ ਬਾਹਰ ਗਈ ਅਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ, ਉਹ ਇਹਨਾਂ ਨੇ ਪੂਰਾ ਕੀਤਾ। ਜਦ ਪੜ੍ਹ ਲਿਖ ਕੇ ਜਾਓਗੇ, ਉੱਥੇ ਵੱਡੀਆਂ ਕੁਰਸੀਆਂ 'ਤੇ ਬੈਠੋਗੇ ਅਤੇ ਦੇਸ਼ ਅਤੇ ਦੁਨੀਆ ਦਾ ਨਾਂ ਰੋਸ਼ਨ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਇੱਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਹੀ ਕਰਨੀ ਹੈ, ਫਿਰ ਇੱਥੇ ਹੀ ਬਹੁਤ ਕੁਛ ਹੈ, ਕੋਈ ਜਾਣ ਦਾ ਫਾਇਦਾ ਨਹੀਂ ਫਿਰ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਅਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.